ਸੀਵਰੇਜ ਸਿਸਟਮ ਬਿਲਕੁਲ ਫੇਲ ਹੈ। ਅੱਗੇ ਇੰਨੇ ਪਾਣੀ ਦੇਖੋ ਖੜਦੇ ਤਾਂ ਸੀਗੇ, ਪਰ ਇੰਨੇ ਨਹੀਂ ਸੀ ਖੜਦੇ ਕਿ ਕੋਟਕਪੂਰਾ ਕੱਟ ਆਫ ਹੀ ਹੋ ਜੇ। ਦੂਜੀ ਗੱਲ ਇਹ ਕਿ ਪਾਣੀ ਦੀ ਸਮੱਸਿਆ ਬੜੀ ਹੈ। ਪਾਣੀ ਜਿਹੜਾ ਆ ਰਿਹਾ ਉਹ ਗੰਦਾ ਆ ਰਿਹਾ, ਸਮੈਲ ਮਾਰਦੀ ਹੈ।
ਜੈਤੋ ਰੋਡ ਮੇਰਾ ਬਿਜ਼ਨਸ ਹੈ। ਜੈਤੋ ਰੋਡ ਤੇ ਮੈਨੂੰ ਤਕਰੀਬਨ ਡੇਲੀ ਪੰਜ ਚਾਰ ਚੱਕਰ ਲੱਗਦੇ ਆ ਤੇ ਪਾਣੀ ਗੰਦੇ ਪਾਣੀ ਵਿੱਚੋਂ ਲੰਘ ਕੇ ਜਾਣਾ ਪੈਂਦਾ। ਤੇ ਮੈਂ ਆਪਦੇ ਆਪ ਨੂੰ ਇੰਨਾ ਕੁ ਬੇਇੱਜ਼ਤੀ ਮਹਿਸੂਸ ਕਰਦਾ ਵੀ ਚੰਦਰ ਬਾਬੂ ਤੋਂ ਐਡੇ ਵੱਡੇ ਖਾਨਦਾਨ ਦਾ ਮੁੰਡਾ ਹੋ ਕੇ ਅੱਜ ਗੰਦੇ ਪਾਣੀ ਚੋਂ ਕੋਈ ਨਾ ਕੋਈ ਬਿਮਾਰੀ ਲੱਗੂਗੀ। ਬਹੁਤ ਹੁਣ ਗੰਦਾ ਪਾਣੀ ਸੀਵਰੇਜ ਵਾਲਾ ਮਿਲਿਆ ਹੋਇਆ।
ਅੱਗੇ ਤਾਂ ਮਾੜਾ ਮੋਟਾ ਵਿਕਾਸ ਕੋਈ ਹੋ ਜਾਂਦਾ ਸੀਗਾ, ਆ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਬਿਲਕੁਲ ਹੀ ਵਿਕਾਸ ਨਹੀਂ ਹੋਇਆ, ਨਾ ਹੀ ਕਿਸੇ ਦਾ ਇੰਡੀਵਿਜੂਅਲ ਕੰਮ ਹੋਇਆ। ਥੋੜਾ ਜਿਹਾ ਮੀਂਹ ਪੈ ਜੇ, ਚਾਰ ਦਿਨ ਪੁਲ ਦੇ ਕੋਲੇ ਉਹ ਪਾਣੀ ਖੜਾ ਹੀ ਰਹਿੰਦਾ ਹੈਗਾ।
ਸੋਸ਼ਲ ਮੀਡੀਆ ਤੇ ਇੱਥੋਂ ਤੱਕ ਗੱਲ ਫੈਲੀ ਆ ਵੀ ਕੋਈ ਤਾਂ ਗਲੀ ਇੱਕ ਵਾਰੀ ਵੀ ਨਹੀਂ ਬਣੀ, ਕਈ ਆ ਗਲੀਆਂ ਤਿੰਨ ਤਿੰਨ ਵਾਰੀ ਬਣ ਗਈਆਂ। ਅਸੀਂ ਤਾਂ ਆਪਦੇ ਮੁਹੱਲੇ ਦੀ ਸਮੱਸਿਆ ਦੱਸ ਸਕਦੇ ਹਾਂ ਵੀ ਸਾਡੇ ਮੁਹੱਲੇ ਦੇ ਵਿੱਚ ਅਸੀਂ ਨੌਂ ਸਾਲ ਤੋਂ ਨਰਕ ਭੋਗ ਰਹੇ ਹਾਂ।
ਬਿਲਕੁਲ ਜੀ, ਸਮੱਸਿਆਵਾਂ ਬਹੁਤ ਆ ਤੇ ਗਿਣ ਲੱਗ ਅਣਗਿਣਤ ਸਮੱਸਿਆਵਾਂ, ਪਰ ਜਿਹੜੇ ਅੱਜ ਕੱਲ੍ਹ ਮੇਜਰ ਸਮੱਸਿਆ ਪਾਣੀ ਦੀ ਤੇ ਸੀਵਰੇਜ ਦੀ ਤੇ ਜਿਹੜੀਆਂ ਸੜਕਾਂ ਵਗੈਰਾ, ਜਿਹੜੀਆਂ ਗਲੀਆਂ ਨਾਲੀਆਂ ਦੀ ਸਮੱਸਿਆ, ਗਲੀਆਂ ਨੂੰ ਜਿਹੜਾ ਬਣਾਉਣ ਦੀ ਲੋੜ ਹੈ। ਕਈ ਤਾਂ ਗਲੀਆਂ ਟੁੱਟੀਆਂ ਹੋਈਆਂ, ਸੀਵਰੇਜ ਬਲੌਕ ਹੈ।
ਨਮਸਕਾਰ, ਮੈਂ ਰੋਹਿਤ ਆਜ਼ਾਦ, ਤੁਸੀਂ ਦੇਖ ਰਹੇ ਹੋ Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਰੋਹਿਤ ਆਜ਼ਾਦ ਇੱਕ ਵਾਰ ਫਿਰ ਸਵਾਗਤ ਕਰਦਾ ਹਾਂ। ਦੇਖਦੇ ਰਹੋ ਸਾਡਾ ਚੈਨਲ ਆਜ਼ਾਦ ਭਾਰਤ ਨਿਊਜ਼। ਜ਼ਿਆਦਾ ਜਾਣਕਾਰੀ ਲਈ ਸਾਡੇ ਚੈਨਲ ਨੂੰ YouTube ਅਤੇ Facebook ਉੱਤੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕੀਤਾ ਜਾਵੇ ਜੀ। ਦੇਖਦੇ ਰਹੋ ਆਜ਼ਾਦ ਭਾਰਤ ਨਿਊਜ਼। ਸਰ, ਕੀ ਨਾਮ ਹੈ ਜੀ ਤੁਹਾਡਾ?
ਸੰਦੀਪ ਕਟਾਰੀਆ ਜੀ।
ਤੇ ਕੋਟਕਪੂਰਾ ਦੇ ਵਿਕਾਸ ਨੂੰ ਲੈ ਕੇ ਤੇ ਸਮੱਸਿਆਵਾਂ ਨੂੰ ਲੈ ਕੇ ਕੋਈ ਗੱਲ ਕਰਨਾ ਚਾਹੁੰਦੇ ਤੁਸੀਂ ਆਪਣੀ?
ਦੇਖੋ ਭਾਈ ਸਾਹਿਬ, ਗੱਲ ਇਸ ਤਰ੍ਹਾਂ ਹੈ ਵੀ ਮੈਂ ਜੋ ਹੁਣ ਇਸ ਵੇਲੇ ਪੋਜੀਸ਼ਨ ਚੱਲ ਰਹੀ ਹੈ, ਉਹ ਪਹਿਲੀਆਂ ਸਰਕਾਰਾਂ ਨਾਲੋਂ ਵਰਸਟ ਹੀ ਹੋਈ ਹੈ, ਕੋਈ ਬਿਹਤਰ ਨਹੀਂ ਹੋਈ। ਪਹਿਲੀ ਗੱਲ ਤਾਂ ਇਹ ਹੈ। ਦੂਜੀ ਗੱਲ ਹੈ, ਸੀਵਰੇਜ ਸਿਸਟਮ ਬਿਲਕੁਲ ਫੇਲ ਹੈ। ਅੱਗੇ ਇੰਨੇ ਪਾਣੀ ਦੇਖੋ ਖੜਦੇ ਤਾਂ ਸੀਗੇ, ਪਰ ਇੰਨੇ ਨਹੀਂ ਸੀ ਖੜਦੇ ਕਿ ਕੋਟਕਪੂਰਾ ਕੱਟ ਆਫ ਹੀ ਹੋ ਜੇ ਦੂਜੇ ਸ਼ਹਿਰਾਂ ਨਾਲੋਂ। ਅਸੀਂ ਮੈਂ ਦੇਖੋ ਹੁਣ ਗੱਲ ਸੁਣੋ, ਮੇਰਾ ਵੀਕਲੀ ਚੱਕਰ ਲੱਗਦਾ ਲੁਧਿਆਣੇ। ਮੈਂ ਵੇਖ ਲੈਣਾ ਵੀ ਜਿੱਦਣ ਮੀਂਹ ਪੈਂਦਾ ਨਾ, ਤੇ ਮੈਂ ਵਾਇਆ ਉੱਧਰੋਂ ਮੋਗਾ ਤੋਂ ਉੱਧਰੋਂ ਆਉਣਾ, ਕਿਉਂਕਿ ਬਾਘੇ ਪੁਰਾਣੇ ਵੀ ਬਹੁਤ ਪਾਣੀ ਖੜ੍ਹਦਾ ਅਤੇ ਕੋਟਕਪੂਰਾ ਬੱਸ ਸਟੈਂਡ 'ਤੇ ਵੀ ਪਾਣੀ ਖੜ੍ਹਦਾ, ਗੱਡੀ ਡੁੱਬ ਜਾਂਦੀ ਹੈ। ਇੰਨੀਆਂ ਇੰਨੀਆਂ ਮਹਿੰਗੀਆਂ ਮਹਿੰਗੀਆਂ ਗੱਡੀਆਂ, ਸੈਂਸਰ ਲੱਗੇ ਹੋਏ ਆ, ਉਹਨਾਂ ਦਾ ਫਿਰ ਟਰੀਟਮੈਂਟ ਵੀ ਜਿਹੜਾ ਹੁੰਦਾ ਉਹ ਤੁਹਾਨੂੰ ਪਤਾ ਮਹਿੰਗਾ ਬਹੁਤ ਹੁੰਦਾ। ਇੱਕ ਤਾਂ ਗੱਲ ਇਹ ਹੈ। ਦੂਜੀ ਗੱਲ ਇਹ ਕਿ ਪਾਣੀ ਦੀ ਸਮੱਸਿਆ ਬੜੀ ਹੈ। ਪਾਣੀ ਜਿਹੜਾ ਆ ਰਿਹਾ ਉਹ ਗੰਦਾ ਆ ਰਿਹਾ, ਸਮੈਲ ਮਾਰਦੀ ਹੈ। ਮੈਂ ਹੁਣ ਵੀ ਵਾਟਰ ਵਰਕਸ ਦੀ ਮੋਟਰ ਚਲਾਈ ਸੀ, ਬੜਾ ਗੰਦਾ ਅਤੇ ਕਾਲਾ ਪਾਣੀ ਆ ਰਿਹਾ। ਡਿਵੈਲਪਮੈਂਟ ਕੋਈ ਹੈ ਨਹੀਂ। ਇਹ ਕਾਗਜ਼ੀ 'ਚ ਗੱਲਾਂ ਕਰਦੇ ਜੀ, ਉੱਥੇ ਇੰਨੇ ਕੰਮ ਕਰਤੇ ਜੀ, ਉਹਨੇ ਇੱਥੇ ਕੰਮ ਕਰਤੇ।
ਨਹੀਂ, ਵਿਕਾਸ ਹੋਇਆ ਕਿੰਨਾ ਕੁ ਕੋਟਕਪੂਰਾ ਸ਼ਹਿਰ?
ਨਹੀਂ ਹੈ ਨਹੀਂ, ਨਹੀਂ ਨਹੀਂ ਹੋਇਆ, ਨਹੀਂ ਹੋਇਆ, ਐਵੇਂ ਕਾਗਜ਼ੀ ਗੱਲਾਂ ਜੀ।
ਜਮਾਂ ਨਹੀਂ? ਨਹੀਂ, ਆਮ ਆਦਮੀ ਪਾਰਟੀ ਵੱਲੋਂ ਵਿਕਾਸ ਕੀਤੇ ਜਾ ਰਹੇ ਨੇ।
ਨਹੀਂ ਜੀ, ਨਹੀਂ ਨਹੀਂ, ਕੋਈ ਵਿਕਾਸ ਨਹੀਂ ਹੋਇਆ ਜੀ। ਐਵੇਂ ਤੁਹਾਨੂੰ ਮੈਂ ਦੱਸਾਂ, ਦੇਖੋ ਗੱਲ ਸੁਣੋ ਵੀ ਸਿਰਫ ਜਿਹੜਾ ਵਿਕਾਸ ਹੋਇਆ ਫੋਟੋਆਂ ਖਿਚਾਉਣ ਦਾ ਹੋਇਆ ਬਸ।
ਹੂੰ
ਵੀ ਕਿਤੇ ਵੀ ਜਾਂਦੇ ਆ ਫੋਟੋਆਂ ਖਿਚਾਤੀਆਂ, ਨੀਂਹ ਪੱਥਰ ਰੱਖਤੇ, ਆਹ ਸੜਕ ਬਣਾਤੀ। ਸੜਕ ਬਣਾਉਂਦੇ ਆ ਤਾਂ ਉਹਦੀ ਕੁਆਲਿਟੀ, ਤੁਸੀਂ ਫੋਰ ਐਗਜ਼ਾਮਪਲ ਤੁਹਾਨੂੰ ਮੈਂ ਆਪਦੀ ਗੱਲ ਦੱਸਦਾ ਕਿ ਮੇਰਾ ਰੇਲਵੇ ਰੋਡ 'ਤੇ ਰੈਜ਼ੀਡੈਂਸ ਹੈ। ਡਾਕਟਰ ਅਮਰਜੀਤ ਸਿੰਘ ਮਰਵਾਹ ਜਿਹੜੇ ਅਮਰੀਕਾ ਡੈਥ ਹੋ ਗਈ ਉਹਨਾਂ ਦੀ, ਉਹ ਮੇਰੇ ਫਾਦਰ ਦੇ ਕਲਾਸ ਫੈਲੋ ਸੀਗੇ। ਉਹ ਸੜਕ ਸਾਡੀ ਦੇਖ ਰੇਖ 'ਚ ਜਾਂ ਕਹਿ ਲਓ ਹੋਰ ਦੋ ਚਾਰ ਉਹਨਾਂ ਦੇ ਯੋਰ ਯਾਰ ਦੋਸਤ ਸੀਗੇ, ਸਾਰਾ ਚੌਦਾਂ ਲੱਖ ਰੁਪਇਆ ਲੱਗਿਆ ਸੀ ਉਸ ਸੜਕ 'ਤੇ। ਅੱਜ ਉਹ ਸੜਕ ਨੂੰ ਪੱਚੀ ਸਾਲ ਤੋਂ ਵੀ ਉੱਤੇ ਹੋ ਗਈ ਅਤੇ ਉਹ ਸੜਕ ਅੱਜ ਦੀ ਡੇਟ 'ਚ ਵੀ ਬਰਕਰਾਰ ਹੈ। ਹਾਂ, ਲੋਕਾਂ ਨੇ ਉਹਦੀ ਦੇਖ ਰੇਖ ਨਹੀਂ ਰੱਖੀ ਗੀ। ਲੋਕ ਜਿਹੜੇ ਹੈਗੇ ਆ ਉਹ ਜੇ ਤੋੜਦੇ ਆ ਉਹਨੂੰ ਤਾਂ ਉਵੇਂ ਉੱਥੋਂ ਭਰਦੇ ਨਹੀਂ ਗੇ।
ਹੂੰ
ਮੈਂ ਚਾਹੁੰਦਾ ਹੈਗਾ ਵੀ ਉਵੇਂ ਕੰਕਰੀਟ ਨਾਲ ਭਰੀ ਜਾਵੇ, ਸੀਮੈਂਟਡ ਰੋਡ ਹੈ। ਇਹੋ ਜਿਹੀਆਂ ਸੜਕਾਂ ਉਦੋਂ ਬਾਅਦ ਕਈ ਵਾਰ ਬਣ ਚੁੱਕੀਆਂ ਕੋਟਕਪੂਰੇ ਦੇ ਵਿੱਚ, ਕਈ ਵਾਰ, ਔਰ ਕਈ ਵਾਰ ਟੁੱਟ ਗਈਆਂ, ਉਹਨਾਂ ਦੀ ਹੁਣ ਹਾਲਤ ਬਹੁਤ ਮਾੜੀ।
ਹੂੰ ਠੀਕ ਹੈ ਸਰ।
ਬਸ ਜੀ, thank.
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਚੰਦਰ ਪ੍ਰਕਾਸ਼ ਅਰੋੜਾ, ਸੋਸ਼ਲ ਵਰਕਰ ਹਾਂ ਮੈਂ।
ਤੇ ਸਰ, ਕੋਟਕਪੂਰਾ ਦੇ ਵਿਕਾਸ ਨੂੰ ਲੈ ਕੇ ਤੇ ਕੋਟਕਪੂਰਾ ਦੀ ਸਮੱਸਿਆਵਾਂ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਆਜ਼ਾਦ ਸਾਹਿਬ, ਇੱਕ ਨਾ ਜੈਤੋ ਰੋਡ ਮੇਰਾ ਬਿਜ਼ਨਸ ਹੈ, ਜੈਤੋ ਰੋਡ ਤੇ ਮੈਨੂੰ ਤਕਰੀਬਨ ਡੇਲੀ ਪੰਜ ਚਾਰ ਚੱਕਰ ਲੱਗਦੇ ਆ ਤੇ ਪਾਣੀ ਗੰਦੇ ਪਾਣੀ ਵਿੱਚੋਂ ਲੰਘ ਕੇ ਜਾਣਾ ਪੈਂਦਾ।
ਹੂੰ
ਤੇ ਮੈਂ ਆਪਦੇ ਆਪ ਨੂੰ ਇੰਨਾ ਕੁ ਬੇਇੱਜ਼ਤੀ ਮਹਿਸੂਸ ਕਰਦਾ ਵੀ ਚੰਦਰ ਬਾਬੂ ਤੋਂ ਐਡੇ ਵੱਡੇ ਖਾਨਦਾਨ ਦਾ ਮੁੰਡਾ ਹੋ ਗਿਆ, ਅੱਜ ਗੰਦੇ ਪਾਣੀ ਚੋਂ ਕੋਈ ਨਾ ਕੋਈ ਬਿਮਾਰੀ ਲੱਗੂਗੀ। ਬਹੁਤ ਹੁਣ ਗੰਦਾ ਪਾਣੀ ਸੀਵਰੇਜ ਵਾਲਾ ਮਿਲਿਆ ਹੋਇਆ।
ਹੂੰ
ਫਿਰ ਆਪਣਾ ਜਿਹੜਾ ਹੈਗਾ ਵਾਟਰ ਵਰਕਸ ਵਾਲਾ ਪਾਣੀ, ਉਹ ਵੀ ਬੜਾ ਗੰਦਾ ਹੈਗਾ। ਇਹਦਾ ਯਾਨੀ ਕੋਈ ਹੱਲ ਨਹੀਂ ਹੋਇਆ। ਮੈਂ ਤਾਂ ਕਈ ਸਾਲਾਂ ਤੋਂ ਦੇਖ ਰਿਹਾ, ਹੁਣ ਵੀ ਬਾਰਿਸ਼ ਹੋਈ, ਬਾਕੀ ਥਾਵਾਂ ਤੋਂ ਪਾਣੀ ਇਹਨਾਂ ਨੇ ਕੱਢਤਾ, ਪਰ ਉੱਥੇ ਪਾਣੀ ਉਵੇਂ ਦੇ ਉਵੇਂ ਖੜ੍ਹਾ। ਇੱਕ ਮਹੀਨੇ ਤੋਂ ਲਗਾਤਾਰ ਬੁਰਾ ਹਾਲ ਹੈ, ਲੋਕੀ ਗਾਲਾਂ ਹੀ ਕੱਢਦੇ ਆ। ਸਹੀ ਮੈਨੇ
ਨਹੀਂ, ਉਹ ਧਰਨਾ ਵੀ ਲੱਗਿਆ ਸੀ ਉਸ ਰੋਡ ਨੂੰ ਲੈ ਕੇ, ਕੋਈ ਹੱਲ ਹੋਇਆ ਨਹੀਂ?
ਧਰਨਾ ਲੱਗਿਆ ਸੀ, ਉਹ ਟੈਂਪਰੇਰੀ ਇੱਕ ਵਾਰੀ ਠੀਕ ਕਰਤਾ, ਉਸ ਤੋਂ ਬਾਅਦ ਹੁਣ ਤੁਸੀਂ ਚਲੋ ਮੇਰੇ ਨਾਲ, ਉਹੀ ਹਾਲ ਫੇਰ ਹੈ, ਉਵੇਂ ਪਾਣੀ ਖੜ੍ਹਾ।
ਖੜਾ ਪਾਣੀ ਕੱਲ ਮੈਂ ਦੇਖਿਆ। ਹਾਂ।
ਡੇਲੀ ਵਿੱਚ ਜਾਣਾ ਪੈਂਦਾ ਮੈਨੂੰ, ਮਜਬੂਰੀ ਹੈ। ਉੱਤੋਂ ਦੀ ਜਾਂਦੇ ਹਾਂ ਤਾਂ ਸ਼ਾਸੀ ਮਾਰਕੀਟ ਰਸ਼ ਬਹੁਤ ਹੁੰਦਾ, ਜਾਂ ਉੱਤੋਂ ਬਿਲਕੁਲ ਜੇ ਆਜ਼ਾਦ ਮਾਰਕੀਟ ਆਪਣੇ ਜਾਈਏ ਉੱਧਰਲੇ ਮਾਲਗਦਾਮ ਰੋਡ ਥਾਣੀ, ਉਦੋਂ ਦੋ ਕਿਲੋਮੀਟਰ ਐਕਸਟਰਾ ਪੈਂਦਾ। ਇਸ ਕਰਕੇ ਪਾਣੀ ਮਜਬੂਰੀ।
ਹੋਰ ਹੋਰ ਸ਼ਹਿਰ ਵਿੱਚ ਜੋ ਵਿਕਾਸ ਦੇ ਕੰਮ ਚੱਲ ਰਹੇ ਨੇ?
ਸ਼ਹਿਰ ਦਾ ਕੋਈ ਇੰਨਾ ਕੋਈ ਬਾਹਲਾ ਵਧੀਆ ਹੈ ਹੈ ਨਹੀਂ ਨਾ ਜੀ ਨਾ ਕੋਈ ਵਿਕਾਸ, ਅਸੀਂ ਤਾਂ ਕੋਈ ਵਿਕਾਸ ਨਹੀਂ ਸਮਝਦੇ।
ਨਹੀਂ, ਜੋ ਵਿਕਾਸ ਦੇ ਕੰਮ ਚੱਲ ਰਹੇ ਨੇ ਉਹਨਾਂ
ਤੁਸੀਂ ਇਹ ਦੇਖੋ ਹੁਣ ਮੋਗਾ ਰੋਡ 'ਤੇ ਦੇਖ ਲਓ ਕਿੰਨੇ ਟੋਏ ਪਏ ਹੋਏ ਆ, ਕਿੰਨੇ ਐਕਸੀਡੈਂਟ ਹੁੰਦੇ ਆ, ਉਹ ਵੇਸਟ ਆਫ ਮਨੀ। ਦੇਖੋ ਲੋਕੀ ਬ੍ਰੇਕ ਲਾਉਂਦੇ ਆ, ਸਲੋ ਚੱਲਦੇ ਆ, ਇੰਨਾ ਟ੍ਰੈਫਿਕ ਹੈ, ਕੋਈ ਅਸਰ ਹੀ ਹੈ ਨਹੀਂ ਗੌਰਮੈਂਟ ਤੋਂ। ਦੱਸੋ
ਹੋਰ ਇਸ ਤੋਂ ਇਲਾਵਾ ਕੋਈ ਹੋਰ ਸਮੱਸਿਆਵਾਂ?
ਬਸ ਪੁੱਤਰ ਜੀ, thank you.
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹੈ ਜੀ ਕੌਸ਼ਲ ਪ੍ਰਕਾਸ਼, ਮੈਂ ਰਿਟਾਇਰਡ ਹੈਡਮਾਸਟਰ ਹਾਂ ਤੇ ਸਰਕਾਰੀ ਸਕੂਲ ਢਿਲਮਾ ਕਲਾਂ ਤੋਂ, ਤੇ ਇੱਥੇ ਹੁਣ ਅਸੀਂ ਸਵੇਰੇ ਆਉਂਦੇ ਹੈਗੇ ਆ, ਸੈਰ ਸੂਰ ਕਰ ਲਈਦੀ ਹੈਗੀ ਹੈ।
ਹੂੰ ਕੋਟਕਪੂਰਾ ਦੇ ਵਿਕਾਸ ਨੂੰ ਲੈ ਕੇ ਤੇ ਸਮੱਸਿਆਵਾਂ ਨੂੰ ਲੈ ਕੇ ਤੁਹਾਡੇ ਕੀ ਵਿਚਾਰ ਨੇ?
ਵਿਚਾਰ ਇਹ ਹੈ ਜੀ, ਅੱਗੇ ਤਾਂ ਮਾੜਾ ਮੋਟਾ ਵਿਕਾਸ ਕੋਈ ਹੋ ਜਾਂਦਾ ਸੀਗਾ, ਆ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ ਬਿਲਕੁਲ ਹੀ ਵਿਕਾਸ ਨਹੀਂ ਹੋਇਆ, ਨਾ ਹੀ ਕਿਸੇ ਦਾ ਇੰਡੀਵਿਜੂਅਲ ਕੰਮ ਹੋਇਆ। ਇੱਕ ਮੈਂ ਇੱਥੇ ਪ੍ਰਤਾਪ ਨਗਰ ਦੇ ਵਿੱਚ ਰਹਿੰਦਾ, ਚੰਗਾ ਮਤਲਬ ਕਲੋਨੀ ਹੈਗੀ ਹੈ, ਤੇ ਜਦੋਂ ਵੀ ਅਸੀਂ ਬਾਹਰ ਆਉਂਦੇ ਹਾਂ, ਥੋੜ੍ਹਾ ਜਿਹਾ ਮੀਂਹ ਪੈ ਜੇ, ਚਾਰ ਦਿਨ ਪੁਲ ਦੇ ਕੋਲੇ ਉਹ ਪਾਣੀ ਖੜ੍ਹਾ ਹੀ ਰਹਿੰਦਾ ਹੈਗਾ। ਉਹ ਸਮੱਸਿਆ ਤਾਂ ਇਹਨਾਂ ਤੋਂ ਹੱਲ ਨਹੀਂ ਹੋਏਗੀ ਤੇ ਨਾ ਹੀ ਇਹਨਾਂ ਤੋਂ ਹੋਣੀ ਹੈ। ਸਰਕਾਰ ਤਿੰਨ ਸਾਢੇ ਤਿੰਨ ਸਾਲ ਹੋ ਗਏ ਬ- ਬਣੀ ਨੂੰ, ਤੇ ਆ ਡੇਢ ਕੁ ਸਾਲ ਰਹਿ ਗਿਆ ਤੇ ਐਂ ਹੀ ਤੁਰ ਜਾਣੀ ਹੈਗੀ ਹੈ। ਤੇ ਅੱਗੇ ਮਾੜਾ ਮੋਟਾ ਸਰਕਾਰਾਂ ਜਿਹੜੀਆਂ ਸੀਗੀਆਂ ਕਰਦੀਆਂ ਸੀਗੀਆਂ, ਇਹਦੇ ਹੁੰਦੇ ਤਾਂ ਐਂ ਲੱਗਦਾ ਵੀ ਜਿਵੇਂ ਸ਼ਹਿਰ ਦੇ ਵਿੱਚ ਕੋਈ ਗੰਦਾ ਜਿਹਾ ਹੈਗਾ। ਤੇ ਇੱਕ ਮਤਲਬ ਇੱਥੇ ਆਪਣੇ ਦੇਖਿਆ ਹੀ ਹੈ ਜੈਤੋ ਚੁੰਗੀ ਤੇ ਕੀ ਹਾਲ ਹੈ। ਇੱਕ ਬੰਦੇ ਦਾ ਬਿਆਨ ਵੀ ਆਇਆ ਸੀਗਾ ਕਿ ਉਹ ਫਲੈਰੀ ਹੋ ਗਈ ਸਾਡੇ ਘਰ 'ਚ, ਉਹ ਡਾਕਟਰ ਨੇ ਕਿਹਾ ਤੁਸੀਂ ਗੰਦਾ ਪਾਣੀ ਤਾਂ ਨਹੀਂ ਤੁਹਾਡੇ ਆਸੇ-ਪਾਸੇ, ਇਹ ਬਿਮਾਰੀਆਂ ਦਾ ਘਰ ਵੀ ਇਹ ਜਿਹੜਾ ਹੈਗਾ ਬਣੂਗਾ।
ਨਹੀਂ, ਸ਼ਹਿਰ ਵਿੱਚ ਕੋਈ ਵਿਕਾਸ ਦੇ ਕੰਮ ਹੋਏ ਨੇ?
ਨਾ ਨਾ ਜੀ, ਸਾਨੂੰ ਨਹੀਂ ਦਿਸਿਆ ਕੋਈ ਵਿਕਾਸ। ਕੋਈ ਹੋਰ ਕਿਸੇ ਨੂੰ ਦਿਸਿਆ ਹੋਵੇ, ਗੁਆਂਢ ਗੁਆਂਢ 'ਚ ਕਿਸੇ ਦੇ ਹੋਇਆ ਤਾਂ ਕਹਿ ਨਹੀਂ ਸਕਦੇ। ਜਿੰਨਾ ਕੁ ਅਸੀਂ ਤੋਰਾ ਫੇਰਾ ਕਰਦੇ ਹਾਂ ਉਹਦੇ ਵਿੱਚ ਤਾਂ ਕੋਈ ਵਿਕਾਸ ਦਿਸਿਆ ਨਹੀਂ ਗਾ। ਸੜਕਾਂ ਵੀ ਟੁੱਟੀਆਂ ਆ, ਪਿੱਛੇ ਜੇ ਇੱਕ ਸਿੱਖਾਂ ਵਾਲਾ ਰੋਡ ਹੈਗੀ ਆ ਸਾਡੇ ਪਿੱਛੇ ਡੀਏਵੀ ਸਕੂਲ ਦੇ ਅੱਗੋਂ ਪ੍ਰੇਮ ਨਗਰ ਨੂੰ ਜਾਂਦੀ ਆ, ਇੰਨਾ ਹਸਤਾ ਹਾਲ ਖਸਤਾ ਹਾਲਤ ਹੈਗੀ ਹੈ ਕਿ ਜੇ ਕੋਈ ਐਕਟਿਵਾ ਉੱਤੋਂ ਟੱਪੇ, ਮੈਨੂੰ ਤਾਂ ਐਂ ਲੱਗਦਾ ਕਿ ਅਸੀਂ ਜਾਂਦੇ ਹਾਂ ਉੱਥੋਂ ਰੋਜ਼ ਇੱਕ ਅੱਧੇ ਵਾਰੀ ਟੱਪਦੇ ਹਾਂ ਤੇ ਕਿਤੇ ਸਲਿੱਪ ਹੀ ਨਾ ਹੋ ਜਾਏ, ਰੋੜੇ ਪਏ ਆ, ਉਹ ਲੁੱਕ ਤਾਂ ਪਤਾ ਨਹੀਂ ਵਿੱਚ ਪਾਈ ਸੀ ਕਿ ਨਹੀਂ ਪਾਈ ਸੀਗੀ, ਉਹ ਹੀ ਖਿਲਰੀ ਪਈ ਹੈ ਵੀ ਸਲਿੱਪ ਵੀ ਹੋ ਸਕਦਾ, ਬੰਦਾ ਮਰ ਵੀ ਸਕਦਾ ਹੈਗਾ, ਐਕਸੀਡੈਂਟ ਵੀ ਹੁੰਦੇ ਆ।
ਸਿੱਖਾਂ ਵਾਲੇ ਰੋਡ ਤੇ ਤਾਂ ਖੱਡੇ ਖੱਡੇ ਬਹੁਤ ਖੱਡੇ ਹੋਏ ਆ।
ਹਾਂ, ਬਹੁਤ ਉਸੇ ਦੀ ਮੈਂ ਗੱਲ ਕਰ ਰਿਹਾ ਹੈਗਾ। ਹਾਂ, ਡੀਏਵੀ ਸਕੂਲ ਤੋਂ ਲੈ ਜਾਓ ਤੇ ਮੈਂ ਕਹਿੰਦਾ ਮੰਦਰ ਜਿਹੜਾ ਬਣਿਆ ਹੈਗਾ ਪ੍ਰੇਮ ਨਗਰ ਦੇ ਵਿੱਚ ਮਾਤਾ ਦਾ, ਤੇ ਉੱਥੋਂ ਤੱਕ ਇਹ ਸਾਰਾ ਬੁਰਾ ਹਾਲ ਹੀ ਹੈਗਾ ਬਸ।
ਹੂੰ
ਤੇ ਰਾਤ ਨੂੰ ਤਾਂ ਮੈਂ ਆਉਂਦਾ ਹੀ ਨਹੀਂਗਾ ਕਿ ਮੈਨੂੰ ਢੂਈ ਦੀ ਪ੍ਰੋਬਲਮ ਹੈਗੀ, ਤੇ ਜੇ ਮੈਂ ਉੱਧਰ ਦੀ ਆ ਜਾਂ ਤਾਂ ਢੂਈ ਦੀ ਪ੍ਰੋਬਲਮ ਹੋ ਜਾਂਦੀ ਹੈਗੀ ਹੈ।
ਠੀਕ
ਤੇ ਪਹਿਲਾਂ ਆਪਣੇ ਹੀਰਾ ਕਲੱਬ, ਸਾਡੇ ਵੈਲਫੇਅਰ ਕਲੱਬ ਦੇ ਪ੍ਰਧਾਨ ਹੈ ਆਪਣੇ ਸੰਦੀਪ ਕਟਾਰੀਆ ਜੀ, ਉਹ ਵੀ ਤੁਹਾਨੂੰ ਵਾਹਵਾ ਕੁਛ ਦੱਸ ਗਏ ਹੈ।
ਠੀਕ।
ਉਹ ਠੀਕ ਹੈ ਬਿਲਕੁਲ, ਜੋ ਉਹਨਾਂ ਨੇ ਦੱਸਿਆ ਹੈਗਾ ਬਿਲਕੁਲ ਅਸੀਂ ਉਹਨਾਂ ਨਾਲ ਸਹਿਮਤ ਹੈਗੇ ਇਸ ਗੱਲ ਦੇ ਉੱਤੇ।
ਕੀ ਲੱਗਦਾ ਡੇਢ ਸਾਲ ਰਹਿ ਗਿਆ, ਕੁਝ ਕਰ ਦੂਗੀ ਸਰਕਾਰ?
ਨਾ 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 ਜੀ, ਕੁਛ ਨਹੀਂ, ਬਸ ਥਾਪੀ ਦੇ ਸਕਦੀ ਹੈ ਸਰਕਾਰ ਤੁਹਾਡੀਆਂ ਢੂਆਂ ਤੇ। ਕੋਈ ਨਾ ਜੀ, ਐਤਕੀ ਮੌਕਾ ਸਾਨੂੰ ਘੱਟ ਮਿਲਿਆ, ਆ ਗਿਆ ਆ ਗਿਆ ਆ ਗਿਆ, ਪਰ ਆਉਣ ਵਾਲੇ ਵਾਲੇ ਅਗਲੀ ਵਾਰੀ ਸਾਨੂੰ ਟਰਮ ਦਿਓ ਤੇ ਅਸੀਂ ਹੁਣ ਐਤਕੀ ਜ਼ਰੂਰ ਕਰਾ ਦਾਂਗੇ। ਪਿੱਛੇ ਸਾਡੀਆਂ ਆਪਸ 'ਚ ਥੋੜ੍ਹੀਆਂ ਖਾਮੀਆਂ ਸੀਗੀਆਂ, ਐ ਬਹਾਨੇ ਬੁੰਨੇ ਮਾਰ ਕੇ ਕਰ ਸਕਦੀਆਂ ਟਾਈਮ ਪਾਸ। ਹਾਂ, ਇਹਨੇ ਚਾਰ ਨੰਬਰ ਦੇ ਵਿੱਚ ਇੱਕ ਐਮ ਸੀ ਜਿੱਤਿਆ ਸੀਗਾ ਤੇ ਉਹਨੇ ਕੀ ਕਰਾਤਾ ਸਿੱਖਾਂ ਵਾਲਾ ਰੋਡ ਦੇ ਉੱਤੇ ਅਜੇ?
ਠੀਕ ਹੈ, ਠੀਕ ਹੈ।
ਹਾਂ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਲੋਇਨ ਰਜਿੰਦਰ ਸਿੰਘ ਸਰਾਂ, ਲਾਇਨਸ ਕਲੱਬ ਦਾ ਇੰਟਰਨੈਸ਼ਨਲ ਦਾ ਮੈਂਬਰ ਮੈਂ, ਮਹੱਲਾ ਆਨੰਦ ਨਗਰ ਕੋਟਕਪੂਰੇ ਦਾ ਵਸਨੀਕ ਹਾਂ। ਸ਼ਰਮਾ ਜੀ, ਪਹਿਲਾਂ ਤਾਂ ਤੁਹਾਡੇ ਚੈਨਲ ਦਾ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਸਾਨੂੰ ਬੋਲਣ ਦਾ ਮੌਕਾ ਦਿੱਤਾ।
ਸਰ, ਕੋਟਕਪੂਰਾ ਦੇ ਵਿਕਾਸ ਨੂੰ ਲੈ ਕੇ ਸਾਡੀ ਜਦੋਂ ਗੱਲਾਂ ਹੋਈਆਂ ਲੋਕਾਂ ਨਾਲ, ਇਹੀ ਅਸੀਂ ਪ੍ਰੋਗਰਾਮ ਲਿਖਿਆ ਵੀ ਸਮੱਸਿਆਵਾਂ ਨੂੰ ਉਜਾਗਰ ਕਰਨ ਵਾਸਤੇ ਤੇ ਨਾਲ ਕੋਟਕਪੂਰਾ ਦੇ ਵਿਕਾਸ ਕਿੰਨਾ ਕੁ ਹੋਇਆ ਉਹ ਦੱਸਣ ਵਾਸਤੇ। ਤੁਸੀਂ ਇਸ ਵਿੱਚ ਕੀ ਕਹਿ ਸਕਦੇ ਹੋ?
ਵਿਕਾਸ ਬਾਰੇ ਤਾਂ ਸ਼ਰਮਾ ਜੀ ਪੱਤਰਕਾਰਾਂ ਨੂੰ ਜ਼ਿਆਦਾ ਪਤਾ ਹੁੰਦਾ ਵੀ ਕਿਹੜੇ ਪਾਸੇ ਵਿਕਾਸ ਹੋਇਆ। ਔਰ ਪਿਛਲੇ ਦਿਨੀ ਜੋ ਵੀ ਤੁਸੀਂ ਸੋਸ਼ਲ ਮੀਡੀਆ ਤੇ ਲੋਕਾਂ ਨੂੰ ਜਾਣਕਾਰੀ ਦਿੱਤੀ ਆ, ਇਹ ਤੁਹਾਨੂੰ ਵੱਧ ਜਾਣਕਾਰੀ ਆ। ਸੋਸ਼ਲ ਮੀਡੀਆ ਤੇ ਇੱਥੋਂ ਤੱਕ ਗੱਲ ਫੈਲੀ ਆ ਵੀ ਕੋਈ ਤਾਂ ਗਲੀ ਇੱਕ ਵਾਰੀ ਵੀ ਨਹੀਂ ਬਣੀ, ਕਈ ਆ ਗਲੀਆਂ ਤਿੰਨ ਤਿੰਨ ਵਾਰੀ ਬਣ ਗਈਆਂ। ਇਹ ਸੋਸ਼ਲ ਮੀਡੀਆ ਦੀ ਹੈ ਖਬਰ, ਮੈਨੂੰ ਨਹੀਂ ਪਤਾ ਵੀ ਕਿਹੜੀ ਗਲੀ ਇਹ ਤਿੰਨ ਵਾਰੀ ਬਣੀ ਆ, ਪਰੰਤੂ ਅਸੀਂ ਤਾਂ ਆਪਦੇ ਮੁਹੱਲੇ ਦੀ ਸਮੱਸਿਆ ਦੱਸ ਸਕਦੇ ਹਾਂ ਵੀ ਸਾਡੇ ਮੁਹੱਲੇ ਦੇ ਵਿੱਚ ਅਸੀਂ ਨੌਂ ਸਾਲ ਤੋਂ ਨਰਕ ਭੋਗ ਰਹੇ ਹਾਂ। ਨੌਂ ਸਾਲ ਪਹਿਲਾਂ ਸੀਵਰੇਜ ਪਿਆ ਸੀ, ਉਦੋਂ ਬਾਅਦ ਪੁਲ ਦੀ ਉਸਾਰੀ ਸ਼ੁਰੂ ਹੋ ਗਈ, ਉਹ ਡਿਸਮੈਂਟਲ ਹੋ ਗਿਆ ਸੀਵਰੇਜ, ਔਰ ਸਾਡਾ ਰਸਤਾ ਵੀ ਬੰਦ ਹੋ ਗਿਆ ਸੀ, ਜੋ ਕਿ ਬੜੀ ਮੁਸ਼ਕਲ ਨਾਲ ਅਦਾਲਤੀ ਲੜਾਈ ਲੜ ਕੇ, ਪਰੰਤੂ ਫਿਰ ਵੀ ਸਾਨੂੰ ਇੱਕੀ ਦਿਨ ਧਰਨਾ ਦੇਣਾ ਪਿਆ ਨਗਰ ਕੌਂਸਲ ਦੇ ਸਾਹਮਣੇ। ਨਗਰ ਕੌਂਸਲ ਦੇ ਕੰਨ ਤੇ ਜੂੰ ਨਹੀਂ ਸਰਕੀ, ਔਰ ਫਿਰ ਵੀ ਡੀਸੀ ਸਾਹਿਬ ਦੀ ਮਿੰਨਤ ਕੀਤੀ। ਡੀਸੀ ਸਾਹਿਬ ਨੇ ਇੱਕ ਅਧਿਕਾਰੀ ਦੀ, ਜ਼ਿੰਮੇਵਾਰ ਅਧਿਕਾਰੀ ਦੀ ਡਿਊਟੀ ਲਾਈ, ਉਹਨੇ ਸਾਡਾ ਮਸਲਾ ਹੱਲ ਰਾਹ ਦਾ ਕੀਤਾ। ਪਰੰਤੂ ਉਸ ਤੋਂ ਬਾਅਦ ਸਾਡੇ ਜਿਹੜੀ ਮੇਨ ਐਂਟਰੀ ਆ, ਉਹਦਾ ਇੰਨਾ ਬੁਰਾ ਹਾਲ ਆ ਕਿ ਤੁਸੀਂ ਜਦੋਂ ਮੀਂਹ ਪੈ ਗਿਆ ਆ ਜਾ ਜੋ ਵੇਖ ਲਿਆ ਜੋ। ਉਹ ਖੁਦਾ ਨਖਾਸਤਾ ਮੰਡੀਕਰਨ ਬੋਰਡ ਕੋਲੇ ਪੈਸੇ ਆ ਗਏ, ਉਹਨਾਂ ਨੇ ਕੁਛ ਟੋਟਾ ਬਣਾਤਾ, ਪਰੰਤੂ ਦੋ ਸੌ ਮੀਟਰ ਦਾ ਟੋਟਾ ਹਜੇ ਵੀ ਨਰਕ ਭਰਿਆ। ਔਰ ਜਿੱਥੋਂ ਤੱਕ ਸੀਵਰੇਜ ਦੀ ਸਫਾਈ ਦਾ ਸੰਬੰਧ ਆ, ਅਸੀਂ ਵਾਰ-ਵਾਰ ਦੂਜਾ ਤਰਲੇ ਨਗਰ ਕੌਂਸਲ ਕੋਲੇ ਕਰ ਹਟੇ ਹਾਂ ਵੀ ਸੀਵਰੇਜ ਦੇ ਵਿੱਚ ਸਿਲਟ ਜੰਮੀ ਹੋਈ ਆ। ਇਹਨਾਂ ਕੋਲੇ ਆਪਦੇ ਕੋਲੇ ਬਹੁਤ ਮਹਿੰਗੀ ਮਸ਼ੀਨਰੀ ਆ, ਜਿਹੜੀ ਉਹ ਜੈਟਿੰਗ ਮਸ਼ੀਨ ਆ, ਉਹ ਆਂਦੇ ਵੀ ਇੱਕ ਫੁੱਟ ਤੱਕ ਹੀ ਚੱਲਦੀ ਆ। ਸਾਡੇ ਸਾਡੇ ਤਾਂ ਸਾਰਾ ਸੀਵਰੇਜ ਨੌ ਇੰਚੀ ਆ। ਵਾਰੀ ਵਾਰੀ ਆ ਕੇ ਬੇਨਤੀਆਂ ਕਰ ਗਏ ਵੀ ਤੁਹਾਡੀ ਜੈਟਿੰਗ ਆ ਤੇ ਉਹ ਉਹਦੇ ਨਾਲ ਸਾਫ਼ ਕਰ ਦਿਓ, ਪਰੰਤੂ ਕੋਈ ਕੋਈ ਜੇ ਕਿਸੇ ਦੇ ਗੰਨ ਤੇ ਜੂੰ ਨਹੀਂ ਸਰਕੀ। ਔਰ ਮੈਂ ਇਹ ਸਮਝਦਾ ਕਿ ਦੋ ਸਿਆਸੀ ਪਾਰਟੀਆਂ ਦੀ ਲੜਾਈ ਦੇ ਵਿੱਚ ਕੋਟਕਪੂਰਾ ਦੇ ਵਾਸੀ ਪਿਸੇ ਪਿਸ ਰਹੇ ਆ।
ਬਾਕੀ ਤੁਸੀਂ ਜਾ ਕੇ ਵੇਖ ਲਓ, ਜਿਹੜੀ ਕੰਪਨੀ ਨੂੰ ਅਕਾਲੀ ਸਰਕਾਰ ਨੇ ਟੈਂਡਰ ਦਿੱਤਾ ਸੀਗਾ, ਉਹ ਬਹੁਤ ਨਖਿੱਧ ਸਾਬਤ ਹੋਈ ਆ। ਪਿਛਲੇ ਦਿਨੀ ਜੋ ਵੀ ਸੜਕਾਂ ਬਣੀਆਂ, ਇਹ ਮੈਨੂੰ ਨਹੀਂ ਪਤਾ ਵੀ ਇਹ ਸੀਵਰੇਜ ਡਿਪਾਰਟਮੈਂਟ ਨੇ ਬਣਾਈਆਂ ਕਿ ਮਿਊਨਿਸਪਲ ਕਮੇਟੀ ਨੇ ਬਣਾਈਆਂ। ਤੁਸੀਂ ਜਾ ਕੇ ਸਾਰਾ ਚੈੱਕ ਕਰ ਲਓ, ਇੱਕ ਸੜਕ ਇੱਕ ਫੁੱਟ ਨੀਵੀਂ ਆ, ਇੱਕ ਫੁੱਟ ਦੂਜਾ ਦੂਜੀ ਸੜਕ ਇੱਕ ਫੁੱਟ ਉੱਚੀ ਆ, ਜਦੋਂ ਕਿ ਸਾਰਾ ਲੈਵਲ ਹੋਣਾ ਚਾਹੀਦਾ ਸੀਗਾ। ਇਸੇ ਤਰ੍ਹਾਂ ਸੀਵਰੇਜ ਦੀ ਸਮੱਸਿਆ, ਸੀਵਰੇਜ ਲੈਵਲ 'ਚ ਨਾ ਪੈਣ ਕਰਕੇ ਇਹ ਸਾਰੇ ਸ਼ਹਿਰ 'ਚ ਦੂਜਾ ਪਾਣੀ ਖੜ੍ਹਦਾ। ਔਰ ਦੂਜਾ ਦੂਜਾ ਧੰਨਵਾਦੀ ਹਾਂ ਜਿਨ੍ਹਾਂ ਨੇ ਦੋ ਪ੍ਰਪੋਜ਼ਲਾਂ ਬਣਾਈਆਂ ਕਿ ਲਾਈਨੋਂ ਪਾਰ ਇਲਾਕਾ ਅੱਡ ਕਰਤਾ, ਕਿਉਂਕਿ ਇੱਧਰ ਨੈਚੁਰਲ ਢਲਾਣ ਵੀ ਹੈ ਔਰ ਐਸ ਟੀ ਪੀ ਬਹੁਤ ਕਾਮਯਾਬੀ ਨਾਲ ਚੱਲ ਰਿਹਾ। ਔਰ ਦੂਜਾ ਵਾਰੀ-ਵਾਰੀ ਸੋਸ਼ਲ ਮੀਡੀਆ 'ਤੇ ਤੁਸੀਂ ਖਬਰਾਂ ਫੈਲਾਉਣੇ ਆ ਕਿ ਜਿਹੜਾ ਐਸ ਟੀ ਪੀ ਬਣਿਆ ਦੇਵੀ ਵਾਲਾ ਰੋਡ 'ਤੇ, ਉਹਦੀਆਂ ਅਕਸਰ ਮੋਟਰਾਂ ਬੰਦ ਰਹਿੰਦੀਆਂ। ਤੇ ਇਦੋਂ ਤੱਕ ਕਿ ਤੁਸੀਂ ਨਗਰ ਕੌਂਸਲ ਦੇ ਦਫ਼ਤਰ ਦਾ ਜਾ ਕੇ ਚੈੱਕ ਕਰੋ, ਨਗਰ ਕੌਂਸਲ ਦੇ ਦਫ਼ਤਰ ਦੇ ਫਰਸ਼ ਨਾਲੋਂ ਉਹਨਾਂ ਨੇ ਬਾਹਰ ਜਿਹੜੀ ਇੰਟਰਲੋਕਿੰਗ ਲਾਈ ਆ ਉਹ ਉੱਚੀ ਆ ਤੇ ਨਗਰ ਕੌਂਸਲ ਦਾ ਦਫ਼ਤਰ ਨੀਵਾਂ ਹੋ ਗਿਆ। ਹੁਣ ਰਹੀ ਗੱਲ ਇਸ ਪਾਰਕ ਦੀ, ਇਸ ਪਾਰਕ ਵੱਲ ਨਗਰ ਕੌਂਸਲ ਦਾ ਉੱਕਾ ਹੀ ਧਿਆਨ ਨਹੀਂ।
ਹੂੰ
ਧੰਨਵਾਦ।
ਨਹੀਂ, ਕੋਟਕਪੂਰਾ ਦੇ ਜਿਹੜਾ ਹੈਗਾ ਵੀ ਮਤਲਬ ਵਿਕਾਸ, ਆਮ ਆਦਮੀ ਪਾਰਟੀ ਵੱਲੋਂ ਵਿਕਾਸ ਹੋ ਰਿਹਾ, ਵੀ ਸਪੀਕਰ ਸਾਹਿਬ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ ਇਸ ਵਿਕਾਸ ਨੂੰ ਲੈ ਕੇ?
ਸਪੀਕਰ ਸਾਹਿਬ ਨੂੰ ਤਾਂ ਬੇਨਤੀ ਕਰ ਸਕਦੇ ਹਾਂ ਵੀ ਜਦੋਂ ਜਦੋਂ ਸਾਡੇ ਮਹੱਲੇ ਦਾ ਅਸੀਂ ਇੰਨੀ ਵਾਰੀ ਜਾਂ ਘਰੇ ਜਾ ਕੇ ਬੇਨਤੀ ਕਰ ਲਈ, ਦੋ ਵਾਰੀ ਸਾਡੇ ਮਹੱਲੇ 'ਚ ਵੀ ਆ ਗਿਆ, ਇੱਕ ਵਾਰੀ ਖੁਦਾ ਨਖਾਸਤਾ ਇੱਕ ਡੈਥ ਹੋ ਗਈ, ਉਹਦੇ ਅਸੀਂ ਚੌਂਕ 'ਚ ਲਾਸ਼ ਰੱਖ ਕੇ ਧਰਨਾ ਦੇਣਾ ਸੀਗਾ, ਉਹਦੇ ਸਾਰਾ ਪ੍ਰਸ਼ਾਸਨ ਦੂਜਾ ਮਿੰਟ 'ਚ ਪਹੁੰਚ ਗਿਆ।
ਹੂੰ
ਤੇ ਜਦੋਂ ਸਪੀਕਰ ਸਾਹਿਬ ਆ ਗਏ ਤੇ ਉਦੋਂ ਨਾਲ ਦੀ ਨਾਲ ਹੀ ਆਪਦੀ ਟੈਂਟ ਫੋੜੀ ਚੱਕ ਕੇ ਕਮੇਟੀ 'ਚ ਆ ਗਏ।
ਹੂੰ
ਇਹ ਵਿਕਾਸ ਤਾਂ ਇੱਥੋਂ ਝਲਕਦਾ।
ਠੀਕ ਹੈ। ਦੁਬਾਰਾ ਦੁਬਾਰਾ।
ਹਾਂ, ਰਹੀ ਗੱਲ ਪੰਜਾਬ ਲੈਵਲ ਦੀਆਂ ਮੰਗਾਂ ਦੀ, ਪੰਜਾਬ ਲੈਵਲ ਤੇ ਵੀ ਮੈਨੂੰ ਤਾਂ ਕੋਈ ਕੋਈ ਵੱਡਾ ਕੰਮ ਹੋਇਆ ਨਹੀਂ ਦੱਸਦਾ ਦਿਸਦਾ ਸਿਵਾਏ ਇੱਕ ਬਿਜਲੀ ਫ੍ਰੀ ਕਰਨ ਤੋਂ। ਔਰ ਦੂਜਾ ਦੂਜਾ ਗੱਲ ਇਹ ਹੈ ਵੀ ਕਿਸਾਨਾਂ ਦੀਆਂ ਮੋਟਰਾਂ ਨੂੰ ਜਦੋਂ ਦੀ ਸਰਕਾਰ ਬਣੀ ਆ ਉਦੋਂ ਦੀ ਸਪਲਾਈ ਨਿਰਵਿਘਨ ਮਿਲ ਰਹੀ ਹੈ, ਜਿਹੜੀ ਕਿਸੇ ਸਰਕਾਰ ਤੋਂ ਨਹੀਂ ਮਿਲੀ। ਔਰ ਰਹੀ ਗੱਲ ਮੁਲਾਜ਼ਮ ਮੰਗਾਂ ਦੀ ਜਾਂ ਪੈਨਸ਼ਨ ਮੰਗਾਂ ਦੀ, ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਵਾਰ-ਵਾਰ ਸਰਕਾਰ ਟਾਈਮ ਦੇ ਕੇ ਡੰਗ ਟਪਾ ਰਹੀ ਆ, ਔਰ ਇੱਕ ਦਿਨ ਪਹਿਲਾਂ ਅੱਜ ਮੀਟਿੰਗ ਰੱਖਦੇ ਆ, ਇੱਕ ਦਿਨ ਪਹਿਲਾਂ ਕੈਂਸਲ ਕਰ ਦਿੰਦੇ ਆ। ਔਰ ਮੁਲਾਜ਼ਮਾਂ ਮੰਗਾਂ ਤੋਂ ਸਰਕਾਰ ਭੱਗੀ ਭੱਜੀ ਹੋਈ ਹੈ। Thank you.
ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਜਗਸੀਰ ਸਿੰਘ।
ਤੇ ਕੋਟਕਪੂਰਾ ਦੇ ਵਿਕਾਸ ਨੂੰ ਲੈ ਕੇ ਤੇ ਕੋਟਕਪੂਰਾ ਦੀ ਸਮੱਸਿਆਵਾਂ ਨੂੰ ਉਜਾਗਰ ਕਰਨ ਲਈ ਕੋਈ ਗੱਲ ਤੁਹਾਡੇ ਹੈ, ਕੋਈ ਧਿਆਨ ਚ ਕੋਈ ਕਹਿਣਾ ਚਾਹੁੰਦੇ ਹੋ?
ਬਿਲਕੁਲ ਜੀ, ਸਮੱਸਿਆਵਾਂ ਬਹੁਤ ਆ
ਹੂੰ
ਤੇ ਗਿਣ ਲੱਗ ਜਾਣ ਗਿਣਤ ਸਮੱਸਿਆਵਾਂ, ਪਰ ਜਿਹੜੇ ਅੱਜ ਕੱਲ੍ਹ ਮੇਜਰ ਸਮੱਸਿਆ ਪਾਣੀ ਦੀ ਅਤੇ ਸੀਵਰੇਜ ਦੀ ਅਤੇ ਜਿਹੜੀਆਂ ਸੜਕਾਂ ਵਗੈਰਾ, ਜਿਹੜੀਆਂ ਗਲੀਆਂ ਨਾਲੀਆਂ ਦੀ ਸਮੱਸਿਆ, ਗਲੀਆਂ ਨੂੰ ਜਿਹੜਾ ਬਣਾਉਣ ਦੀ ਲੋੜ ਹੈ। ਕਈ ਤਾਂ ਗਲੀਆਂ ਟੁੱਟੀਆਂ ਹੋਈਆਂ, ਸੀਵਰੇਜ ਬਲੋਕ ਹੈ, ਠੀਕ ਹੈ ਜੀ, ਅਤੇ ਸੀਵਰੇਜ ਦੇ ਕਈ ਥਾਈਂ ਉਹ ਲੋਕ ਲੱਗੇ ਆ ਉਹਨਾਂ ਨੂੰ ਜਿਹੜੇ ਉਹ ਵੀ ਨਹੀਂ ਖੋਲ੍ਹੇ ਗਏ। ਸਾਡੇ ਆਨੰਦ ਨਗਰ ਦੀ ਬਹੁਤ ਵੱਡੀ ਸਮੱਸਿਆ ਜੀ, ਉੱਥੇ ਗਲੀ ਵੀ ਨਹੀਂ ਬਣਾਈ ਗਈ, ਸੜਕ ਨਹੀਂ ਬਣਦੀ। ਜਿਹੜਾ ਹਰ ਰੋਜ਼ ਦਸ਼ਮੇਸ਼ ਸਕੂਲ ਵੱਲ ਜਿਹੜੀਆਂ ਸੈਂਕੜੇ ਵੈਨਾਂ ਜਾਂਦੀਆਂ, ਹੋਰ ਪ੍ਰਾਈਵੇਟ ਗੱਡੀਆਂ ਜਾਂਦੀਆਂ, ਤਾਂ ਉਹ ਕਈ ਵਾਰੀ ਉੱਥੇ ਜਾਮ ਲੱਗਦੇ ਆ, ਬੱਚੇ ਬਹੁਤ ਤਰਾਹ ਤਰਾਹ ਕਰਦੇ ਆ ਗਰਮੀ ਦੇ ਵਿੱਚ। ਅਤੇ ਇਸ ਕਰਕੇ ਇੱਥੇ ਪ੍ਰਸ਼ਾਸਨ ਨੂੰ ਅਤੇ ਹੋਰ ਕਮੇਟੀ ਨੂੰ ਜਿਹੜੀ ਹੈ ਧਿਆਨ ਦੇਣ ਦੀ ਬਹੁਤ ਜ਼ਰੂਰਤ ਹੈ।
ਆਮ ਆਦਮੀ ਪਾਰਟੀ ਵੱਲੋਂ ਵਿਕਾਸ ਕੀਤੇ ਜਾ ਰਹੇ ਨੇ, ਕੋਟਕਪੂਰਾ ਵਿੱਚ ਵਿਕਾਸ ਹੋਇਆ?
ਆਮ ਪਾਰਟੀ ਵੱਲੋਂ ਕੋਈ ਵਿਕਾਸ ਨਹੀਂ ਕੀਤਾ, ਜਿਹੜਾ ਦਾਅਵੇ ਹੈ ਫੋਕੇ ਜੀ, ਕੋਈ ਵਿਕਾਸ ਨਹੀਂ।
ਹੂੰ
ਕੋਈ ਦੱਸੋ ਕਿਹੜੇ ਕਿੱਥੇ ਵਿਕਾਸ ਹੋਇਆ? ਵਿਕਾਸ ਨਹੀਂ, ਵਿਨਾਸ਼ ਹੀ ਹੋਇਆ। ਕੋਈ ਜੋ ਕਹਿੰਦੇ ਆ ਵੀ ਇੱਥੇ ਇੰਨੇ ਕਰੋੜ ਲਾਤਾ, ਇੰਨੇ ਲੱਖ ਲਾਤਾ, ਉਹ ਕਿੱਥੇ ਲੱਗਿਆ ਹੋਇਆ?
ਹੂੰ
ਕੋਈ ਦਿਖਦਾ ਕਿਸੇ ਨੂੰ?
ਹੂੰ
ਇਸ ਕਰਕੇ ਜੇ ਫੋਕੇ ਜਿਹੜੇ ਦਾਅਵੇ ਹੀ ਹੈ, ਕੋਈ ਕੋਈ ਡਿਵੈਲਪਮੈਂਟ ਦਾ ਨਾਂ ਹੈ ਨਹੀਂ।
ਸੀਵਰੇਜ ਦੇ ਵੀ ਜੋ ਮਤਲਬ ਸਿਸਟਮ ਤੇ ਫੇਲ ਹੋਣ ਦੇ ਲੋਕਾਂ ਨੇ ਦੱਸੇ ਜਾ,
ਹਾਂਜੀ ਹਾਂਜੀ, ਸੀਵਰੇਜ ਦਾ ਸਿਸਟਮ ਪੂਰੀ ਤਰ੍ਹਾਂ ਜਿਹੜਾ ਫੇਲ ਹੈ, ਪੂਰੀ ਤਰ੍ਹਾਂ ਜਾਮ ਹੈ, ਪੂਰੀ ਤਰ੍ਹਾਂ ਕੰਟੈਮੀਨੇਟਡ ਵਾਟਰ ਆ ਜਿਹੜਾ ਸੀਵਰੇਜ ਰਲਿਆ ਪਾਣੀ ਆਪਾਂ ਕਹਿ ਲਈਏ ਵੀ ਉਹ ਸਪਲਾਈ ਹੋ ਰਿਹਾ, ਜਿਹੜਾ ਬਿਮਾਰੀਆਂ ਨੂੰ ਸੱਦਾ ਦੇ ਰਿਹਾ। ਸੋ ਉਹ ਬਹੁਤ ਜ਼ਰੂਰੀ ਹੈ ਜਿਹੜਾ ਜਿਹੜਾ ਪਾਣੀ ਦੀ ਜਿਹੜੀ ਸਾਫ਼ ਸਫਾਈ ਦਾ ਪ੍ਰਬੰਧ। ਸੋ ਇਸ ਕਰਕੇ ਬੇਨਤੀ ਹੈ ਵੀ ਇਹਨਾਂ ਚੀਜ਼ਾਂ ਬਾਰੇ ਜਿਹੜੀ ਹੈ ਜ਼ਰੂਰੀ ਸੁਵਿਧਾਵਾਂ ਆਪਾਂ ਸ਼ਹਿਰ ਨਿਵਾਸੀਆਂ ਨੂੰ, ਆਪਣੇ ਨਾਗਰਿਕਾਂ ਨੂੰ ਦੇਣੀਆਂ, ਉਹਨਾਂ ਵੱਲ ਜ਼ਰੂਰ ਧਿਆਨ ਦੇਣਾ ਚਾਹੀਦਾ।
ਵਿਧਾਇਕ ਨੇ ਜੋ ਕੋਟਕਪੂਰਾ ਦੇ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ, ਉਹਨਾਂ ਨੂੰ ਕੋਈ ਗੱਲ ਕਰਨਾ ਚਾਹੁੰਦੇ ਹੋ?
ਬਿਲਕੁਲ ਜੀ, ਉਹਨਾਂ ਨੂੰ ਅਸੀਂ ਇਹੀ ਬੇਨਤੀ ਕਰਾਂਗੇ ਵੀ ਸ਼ਹਿਰ ਦੇ ਵਿੱਚ ਸੁਧਾਰ ਕਰਨਾ ਚਾਹੀਦਾ ਆਪਦੇ ਜਿਹੜੇ ਭਾਈ ਅਸੀਂ ਕਿਉਂ ਨਹੀਂ ਉਹਦਾ ਆਪਦੀ ਡਿਊਟੀ ਜਿਹੜੀ ਤਨਦੇਹੀ ਨਾ ਕਰਦੇ, ਪਾਣੀ ਨੂੰ ਮਤਲਬ ਸੀਵਰੇਜ ਨੂੰ ਜਿਹੜਾ ਸਹੀ ਢੰਗ ਨਾਲ ਚਲਾਉਣ ਤਾਂ ਕਿ ਲੋਕਾਂ ਨੂੰ ਕੋਈ ਕੋਈ ਬਿਮਾਰੀਆਂ ਜਾਂ ਸਮੱਸਿਆਵਾਂ ਦਾ ਸਾਹਮਣਾ ਨਾ ਕਰਨਾ ਪਵੇ। ਇਹ ਸਾਡੀ ਬੇਨਤੀ ਹੈ।
ਠੀਕ ਹੈ। ਤੁਸੀਂ ਦੇਖ ਰਹੇ ਹੋ ਸਾਡਾ channel Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਇੱਕ ਵਾਰ ਫੇਰ ਮੈਂ ਰੋਹਿਤ ਆਜ਼ਾਦ ਨਮਨ ਆਖਦਾ ਹਾਂ। ਜ਼ਿਆਦਾ ਜਾਣਕਾਰੀ ਲਈ ਸਾਡੇ ਚੈਨਲ ਨੂੰ ਯੂਟਿਊਬ ਅਤੇ ਫੇਸਬੁੱਕ ਉੱਤੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕੀਤਾ ਜਾਵੇ ਜੀ, ਤੇ ਨਾਲ ਹੀ ਹੋਰਾਂ ਨੂੰ ਵੀ ਅੱਗੇ ਫੋਰਵਰਡ ਕੀਤਾ ਜਾਵੇ। ਦੇਖਦੇ ਰਹੋ ਸਾਡਾ ਚੈਨਲ ਆਜ਼ਾਦ ਭਾਰਤ ਨਿਊਜ਼।